ਸਾਡੇ ਕੀ ਹੈ ਕਿ ਮਹਿਲਾਵਾਂ ਜਿਹੜੀਆਂ ਨੇ, ਉਹ ਦਾਦੀਆਂ ਵੀ, ਮਾਵਾਂ ਵੀ ਆਪਣੇ ਪੋਤੀਆਂ ਲਈ, ਬੱਚਿਆਂ ਲਈ ਅੱਗੇ ਸ਼ਾਦੀ 'ਚ ਦੇਣ ਵਾਸਤੇ ਜੇਵਰ ਜਿਹੜੇ ਆਪਦੇ ਕੋਲ ਰੱਖ ਔਰ ਪ੍ਰਾਪਰਟੀ ਵੀ ਰੱਖਦੀਆਂ ਨੇ। ਔਰ ਜਿਸ ਤਰ੍ਹਾਂ ਨਾਲ ਸੈਮ ਪਿਤਰੋਦਾ ਦੀ ਵਿਚਾਰਧਾਰਾ, ਬਾਕੀ ਵੀ ਜਿਹੜੇ ਉਹ ਜੈਰਾਮ ਰਮੇਸ਼ ਜੀ ਨੇ, ਹੋਰ ਨੇ, ਉਹ ਰਾਹੁਲ ਗਾਂਧੀ ਜੀ ਨੂੰ ਅਸਲ 'ਚ ਉਹਨਾਂ ਦੇ ਐਡਵਾਈਜ਼ਰ ਨੇ, ਗਾਈਡ ਕਰਦੇ ਆ। ਉਹਨਾਂ ਨੇ ਜਿਸ ਤਰ੍ਹਾਂ ਸਮਝਾਇਆ ਹੋਣਾ, ਉਹ ਤਾਂ ਦੇਖਦੇ ਨਹੀਂ ਕਿ ਸਾਡੇ ਫੈਮਿਲੀ ਇੰਸਟੀਟਿਊਸ਼ਨ ਹੈਗਾ ਔਰ ਉਹਦਾ ਇੱਕ ਮਰਿਆਦਾ ਵੀ ਹੈਗੀ ਆ, ਤੇ ਉਹਨਾਂ ਨੇ ਪ੍ਰਾਪਰਟੀਆਂ ਤੇ ਵੀ ਅੱਖ ਰੱਖਣੀ, ਨਜ਼ਰ ਰੱਖਣੀ ਸ਼ੁਰੂ ਕੀਤੀ। ਜਿਵੇਂ ਪੰਜਾਬ ਦੇ ਅੰਦਰ ਪਹਿਲਾਂ ਕੀ ਹੋਇਆ ਸੀ, ਜਦੋਂ ਕਾਂਗਰਸ ਦੀ ਸਰਕਾਰ ਆਈ ਸੀ, ਉਹਨਾਂ ਨੇ ਲੈਂਡ ਸੀਲਿੰਗ ਦੀ ਗੱਲ ਕੀਤੀ ਸੀ। ਅੱਜ ਵੀ ਲੋਕਾਂ ਕੋਲ ਹਜ਼ਾਰ ਹਜ਼ਾਰ ਏਕੜ ਜ਼ਮੀਨ ਹੈਗੀ ਆ, 2-2 ਹਜ਼ਾਰ ਵਿੱਘੇ ਵੀ ਹੈਗੀ ਆ, ਪਰ ਉਹ ਉਹਨਾਂ ਨੇ ਕਿਸ ਤਰ੍ਹਾਂ ਰੱਖੀਆਂ, ਕਿਸ ਤਰ੍ਹਾਂ ਡੀਸੈਂਟ ਵੇ ਨਾਲ ਡੌਜ ਕੀਤੀ, ਉਹ ਅਲੱਗ ਗੱਲ ਆ। ਸਾਡੇ ਮਗਰ ਪੰਜਾਬ ਦਾ ਐਡਾ ਵੱਡਾ ਨੁਕਸਾਨ ਹੋਇਆ ਕਿ ਉਹ ਸੀਲਿੰਗ ਦੇ ਨਾਲ ਸਾਡਾ ਸਧਾਰਨ ਕਿਸਾਨ ਮਾਰਿਆ ਗਿਆ, ਜਿਹਦੇ ਕੋਲ 25-30 ਕਿੱਲੇ ਜ਼ਮੀਨ ਸੀ। ਪਰਿਵਾਰ ਵੰਡਦੇ ਰਹਿੰਦੇ ਆ, ਅੱਗੇ ਜ਼ਮੀਨ ਦੀ ਵੀ ਵੰਡਦੀ ਆ। ਤੇ ਅੱਜ 80% ਤੋਂ ਜ਼ਿਆਦਾ ਸਾਡੇ ਸਮਾਲ ਐਂਡ ਮਾਰਜਨਲ ਫਾਰਮਰ ਨੇ ਔਰ ਉਹਨਾਂ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ ਕਿ ਖੇਤੀ ਲਾਭ ਵਾਲਾ ਧੰਦਾ ਨਹੀਂ ਰਿਹਾ। ਤੇ ਇਹ ਸਾਰੀ ਦੇਣ ਵੀ ਕਾਂਗਰਸ ਦੀ ਹੈ। ਇਹ ਇਸੇ ਸੋਚ ਦੀ ਦੇਣ ਆ ਜਿਹੜੀ ਅੱਜ ਉਹ ਕਹਿੰਦੇ ਆ ਕਿ ਇਹ ਜੇ ਦੋ ਘਰ ਹੋਣਗੇ ਤਾਂ ਇੱਕ ਲੈ ਲਾਂਗੇ। ਤੇ ਇਹ ਸਾਰੀ ਸੋਚ ਜਿਹੜੀ ਆ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਘੱਟ ਤੋਂ ਘੱਟ ਇਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਿਓ, ਇਹਨਾਂ ਦੀ ਵਿਚਾਰਧਾਰਾ ਨੂੰ, ਔਰ ਇਹ ਵੋਟ ਦੇ ਨਾਲ ਹੀ ਅਸੀਂ ਦੇ ਸਕਦੇ ਹਾਂ, ਇਹੀ ਮੌਕਾ, ਕਿਉਂਕਿ ਇਸ ਤਰ੍ਹਾਂ ਦੀ ਸੋਚ ਇਹ ਰੱਖਦੇ ਆ। ਤੇ ਉਹਦੇ 'ਚ ਸਾਨੂੰ ਜਿਹੜਾ ਜਿਸ ਤਰ੍ਹਾਂ ਨਾਲ ਇਹ ਲੋਕਾਂ ਨਾਲ ਵੰਡੀਆਂ ਪਾਉਂਦੇ ਨੇ, ਉਹਨਾਂ ਦੇ ਮੈਨੀਫੈਸਟੋ 'ਚ ਉਹਨਾਂ ਨੇ ਕਿਹਾ ਕਿ ਬਹੁਸੰਖਿਅਕਵਾਦ ਲਈ ਕੋਈ ਜਗ੍ਹਾ ਨਹੀਂ ਹੈ। ਕਿਹਨੂੰ ਕਹਿ ਰਹੇ ਨੇ ਉਹ, ਕੀ ਰੱਖ ਰਹੇ ਨੇ ਉਹਦੇ 'ਚ? ਤੇ ਸਿੱਧਾ ਸਿੱਧਾ ਮੈਂ ਤਾਂ ਇਹ ਸਮਝਦਾ ਕਿ ਉਹ ਸਨਾਤਨ ਦੇ ਖਿਲਾਫ ਬੋਲਦੇ ਆ ਜਾਂ ਹਿੰਦੂਆਂ ਦੇ ਖਿਲਾਫ ਬੋਲਦੇ। ਕਿਉਂ ਬੋਲਦੇ ਆ, ਮੈਨੂੰ ਨਹੀਂ ਇਹ ਸਮਝ ਆਇਆ। ਔਰ ਇੱਕ ਮਾਨਸਿਕਤਾ ਵੀ ਬਣ ਜਾਂਦੀ ਹੈ ਕਈ ਵਾਰ ਪੋਲੀਟੀਸ਼ਨ ਦੀ, ਉਹ ਨਹੀਂ ਹੋਣੀ ਚਾਹੀਦੀ। ਕਿਸੇ ਦੇ ਵੀ ਖਿਲਾਫ ਨਹੀਂ ਬੋਲਣਾ ਚਾਹੀਦਾ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ।